ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਬਹੁਤ ਥੋੜ੍ਹਾ ਜਿਹਾ ਅਕਾਲੀ ਦਲ, ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੇ ਪਾਰਟੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਜਿਹੜੀ ਹੈ, ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਜਿਹੜੇ ਬੰਦੇ ਮਜੀਠੀਏ ਦੇ ਪੱਖ ਦੇ ਵਿੱਚ ਕਹਿ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਹੈ, ਧੱਕਾ ਕੀਤਾ ਹੈ, ਅੱਜ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਹਰ ਲਾਈ ਹੈ ਕਿ ਮਜੀਠੀਏ ਦੇ ਉੱਤੇ ਜਿਹੜੇ ਦੋਸ਼ ਲਾਏ ਗਏ, ਉਹ ਬਿਲਕੁਲ ਸਹੀ ਸੀਗੇ। 540 ਕਰੋੜ ਦਾ ਜਿਹੜਾ ਲੈਣ ਦੇਣ ਹੋਇਆ ਸੀਗਾ, ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ, 15 ਦਿਨ ਬਹਿਸ ਚੱਲੀ। ਤੁਹਾਡਾ ਸਾਰਿਆਂ ਦਾ ਬਹੁਤ ਥੋੜ੍ਹੇ ਟਾਈਮ ਤੇ ਦਿੱਤੇ ਨੋਟਿਸ ਤੇ ਆਉਣ ਦਾ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਇਹ ਖਬਰ ਸੁਣੀ ਹੈ। ਅੱਜ ਤੜਕਸਾਰ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਬਹੁਤ ਥੋੜ੍ਹਾ ਜਿਹਾ ਅਕਾਲੀ ਦਲ, ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੇ ਪਾਰਟੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਜਿਹੜੀ ਹੈ, ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਔਰ ਇਕੱਲਾ ਰੱਦ ਨਹੀਂ ਕੀਤਾ, ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ police ਵੱਲੋਂ ਸਬੂਤ ਦਿੱਤੇ ਗਏ ਉਹ ਬਹੁਤ ਗੰਭੀਰ ਨੇ। ਜਿਹੜੇ ਅਕਾਲੀ ਦਲ ਦੇ ਲੀਡਰ, ਜਿਹੜੇ ਬੰਦੇ ਮਜੀਠੀਏ ਦੇ ਪੱਖ ਦੇ ਵਿੱਚ ਕਹਿ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਹੈ, ਧੱਕਾ ਕੀਤਾ ਹੈ, ਅੱਜ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਹਰ ਲਾਈ ਹੈ ਕਿ ਮਜੀਠੀਏ ਦੇ ਉੱਤੇ ਜਿਹੜੇ ਦੋਸ਼ ਲਾਏ ਗਏ, ਉਹ ਬਿਲਕੁਲ ਸਹੀ ਸੀਗੇ। 540 ਕਰੋੜ ਦਾ ਜਿਹੜਾ ਲੈਣ ਦੇਣ ਹੋਇਆ ਸੀਗਾ, ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ, 15 ਦਿਨ ਬਹਿਸ ਚੱਲੀ ਔਰ 15 ਦਿਨ ਬਹਿਸ ਤੋਂ ਬਾਅਦ ਮਾਨਯੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ। ਅਕਾਲੀ ਦਲ ਦੇ ਲੀਡਰ ਇਹ ਹਮੇਸ਼ਾ ਹੀ ਇਹਨਾਂ ਕੋਲ ਇੱਕੋ ਸ਼ਬਦ ਹੈ ਕਿ ਸਿਆਸੀ ਬਦਲਾਖੋਰੀ ਹੈ ਜੀ, ਧੱਕਾ ਜੀ। ਮੈਂ ਇਸ ਕੇਸ ਦੇ ਪਿਛੋਕੜ ਦੇ ਵਿੱਚ ਜਾਂਦਿਆਂ ਕਹਿਣਾ ਚਾਹੁੰਦਾ ਕਿ 12-13 ਦੇ ਵਿੱਚ, 2012-13 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਸ ਸਮੇਂ ਮੋਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਇਸ ਡਰੱਗ ਦੇ ਧੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆ ਵੀ ਸ਼ਾਮਲ ਹੈ, ਸਰ ਜੇ ਉਸ ਸਮੇਂ ਕਾਰਵਾਈ ਹੋ ਜਾਂਦੀ, ਜੇ ਉਸ ਸਮੇਂ ਫੜ ਕੇ ਮਜੀਠੀਏ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ, ਤੇ ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਚ ਜਾਣੀ ਸੀਗੀ। ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ, ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਧੰਦਾ ਚੱਲਦਾ ਰਿਹਾ, ਇਹ ਧੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਸ਼ਾਂ ਦੇ ਪੈਸੇ ਵੱਟ ਕੇ ਇਹ 540 ਕਰੋੜ ਦਾ ਲੈਣ ਦੇਣ ਜਿਹੜਾ ਇਹ ਹੋਇਆ, ਇਹ ਪੈਸਾ ਕਿੱਥੋਂ ਆਇਆ ਇੰਨਾ? ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਮਤਲਬ ਇਹ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ, ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਾਬਤ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਈ ਮਤਲਬ ਜਿਹੜਾ ਝੂਠਾ ਕੇਸ ਨਹੀਂ ਦਰਜ ਕੀਤਾ, ਕੋਈ ਕਿਸੇ ਦੇ ਨਾਲ ਸਿਆਸੀ ਬਦਲਾਖੋਰੀ ਨਹੀਂ ਕੀਤੀ। ਜੋ ਕੀਤਾ ਸੀ, ਜਿੱਦਾਂ ਦੀ ਫਸਲ ਬੀਜੀ ਸੀ ਮਜੀਠੀਆ ਹੋਣਾਂ ਨੇ, ਉਹ ਫਸਲ ਹੁਣ ਉਹ ਵੱਢ ਰਹੇ। ਜੋ ਬੀਜੋਗੇ ਉਹੀ ਕੱਟੋਗੇ। ਜੋ ਉਹਨਾਂ ਨੇ ਬੀਜਿਆ ਸੀਗਾ, ਉਹ ਹੁਣ ਵੱਢ ਰਹੇ ਆ। ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ, ਸਜ਼ਾ ਹੋਊਗੀ, ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸਿਵਿਆਂ ਤੇ ਬਹਿ ਕੇ ਰੋਂਦੀਆਂ, ਜਿਨ੍ਹਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ ਸੀਗੇ, ਸਰ, ਉਹ ਕਿਤੇ ਮਨ ਉਹਨਾਂ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਮਜੀਠੀਏ ਵਰਗੇ ਬੰਦੇ ਨੂੰ ਸਜ਼ਾ ਮਿਲੀ ਹੈ, ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ, ਲੋਕ ਥੋੜ੍ਹਾ ਬਹੁਤਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਤਾਂ ਸਜ਼ਾ ਮਿਲੀ, ਕਿਤੇ ਨਾ ਕਿਤੇ ਤਾਂ ਇਨਸਾਫ ਹੋਇਆ, ਕੋਈ ਨਾ ਕੋਈ ਤੇ ਸਰਕਾਰ ਆਈ। ਜਿਹੜੇ ਕਹਿੰਦੇ ਸੀ ਲੱਕ ਤੋੜ ਦਿਆਂਗੇ ਗੁਟਕਾ ਸਾਹਿਬ ਫੜ ਕੇ, ਉਹਨਾਂ ਕੋਲ ਨਾ ਲੱਕ ਟੁੱਟਾ, ਨਾ ਲੱਤ ਟੁੱਟੀ, ਨਾ ਕੋਈ ਬਾਂਹ ਟੁੱਟੀ, ਨਾ ਕੋਈ ਪੈਰ ਟੁੱਟਾ। ਉਹ ਤੇ ਚਾਚਾ ਭਤੀਜਾ ਬਣ ਗਏ ਮੁੜ ਕੇ।
ਸਮਝੇ ਕਿ ਨਹੀਂ ਗੱਲ? ਇਸ ਕਰਕੇ ਜੇ ਮਜੀਠੀਏ ਨੂੰ ਹਿੰਮਤ ਕੀਤੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ, ਬਿਲਕੁਲ ਕੋਈ ਸਿਆਸੀ ਬਦਲਾਖੋਰੀ ਨਹੀਂ, ਕੁਛ ਨਹੀਂ, ਬਿਲਕੁਲ ਸਹੀ ਕੀਤਾ। ਸੋ ਅੱਜ ਜਿਹੜੇ ਅਕਾਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬਦਲਾਖੋਰੀ ਹੋ ਰਹੀ ਹੈ ਜੀ, ਆਪ ਦੀ ਸਰਕਾਰ, ਮਾਨ ਦੀ ਸਰਕਾਰ ਧੱਕੇ ਕਰ ਰਹੀ ਹੈ ਜੀ, ਧੱਕੇਸ਼ਾਹੀ ਕਰ ਰਹੀ ਆ, ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ। ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਬੱਝੀ ਹੈ, ਨਹੀਂ ਤੇ ਕਹਿੰਦੇ ਸਾਨੂੰ ਕੌਣ ਫੜ ਸਕਦਾ, ਇਹ ਕਹਿੰਦੇ ਸਾਨੂੰ ਵੱਡਿਆਂ ਨੂੰ ਕੌਣ ਹੱਥ ਪਾ ਸਕਦਾ, ਕੋਈ ਹੱਥ ਪਾ ਕੇ ਦਿਖਾਵੇ, ਚੈਲੰਜ ਕਰਦੇ ਸੀਗੇ। ਔਰ ਮੈਂ ਬੜਾ ਖੁਸ਼ ਹਾਂ ਕਿ ਸਾਡੇ ਦੇਸ਼ ਦੀ ਨਿਆਂ ਪ੍ਰਣਾਲੀ, ਸਾਡੇ ਦੇਸ਼ ਦੀਆਂ ਮਾਨਯੋਗ ਕੋਰਟਾਂ ਅੱਜ ਵੀ ਬੈਠੀਆਂ, ਜਿਹੜੀਆਂ ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦਿੰਦੀਆਂ ਨਜ਼ਰ ਵੀ ਆਉਂਦੀਆਂ, ਪਹਿਲਾਂ ਵੀ ਦਿੱਤਾ, ਅੱਗੇ ਵੀ ਦੇਣਗੇ। ਸੋ ਮੈਂ ਸਮਝਦਾ ਕਿ ਅੱਜ ਅਕਾਲੀ ਦਲ ਜਿਹੜਾ ਰੋਜ਼ ਬੋਲਦਾ ਸੀਗਾ, ਉਹਦਾ ਇਹ ਜਿਹੜਾ ਰੋਜ਼ ਦਾ ਰੌਲਾ ਰੱਪਾ ਸੀਗਾ, ਉਹ ਸਰ ਬੰਦ ਹੋ ਗਿਆ। ਹੁਣ ਉਹ ਕਹਿਣ ਵਾਲੇ ਨਹੀਂ ਬਣਨਗੇ, ਕਿਉਂਕਿ ਕੋਰਟ ਨੇ ਕਹਿਤਾ ਕਿ ਸਬੂਤ ਬਹੁਤ ਗੰਭੀਰ ਨੇ, ਉਹਨਾਂ ਨੇ ਨਾਲ ਕਮੈਂਟ ਕੀਤੇ। ਔਰ ਤੁਸੀਂ ਦੇਖੋ, ਇਹ ਕਦੋਂ ਦਾ ਸ਼ੁਰੂ ਹੋਇਆ, ਕਦੋਂ ਦਾ ਇਹ ਡਰੱਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ, ਕਦੋਂ ਦੇ ਪੈਸੇ 540 ਕਰੋੜ ਰੁਪਈਆ ਜਿਹੜਾ ਇਹ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤੁਹਾਡੇ ਸਾਹਮਣੇ ਉਦੋਂ ਜਦੋਂ ਫੜਿਆ ਮਜੀਠੀਏ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਈਏ ਦਾ ਲੈਣ ਦੇਣ ਹੋਇਆ, ਇੰਨਾ ਪੈਸਾ ਸਰ ਕਿੱਥੋਂ ਆਇਆ? ਇਹ ਪੈਸਾ ਨਸ਼ਿਆਂ ਦਾ ਸੀਗਾ, ਇਹ ਪੈਸਾ ਡਰੱਗ ਦਾ ਸੀਗਾ, ਹੋਰ ਕਿਹੜੀ ਆਮਦਨ ਆਈ, ਹੋਰ ਕਿੱਥੋਂ ਇੰਨਾ ਪੈਸਾ ਆ ਗਿਆ? ਔਰ ਇੰਨਾ ਲੰਮਾ ਸਮਾਂ ਜੇ ਕਿਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ, ਮੈਂ ਤੁਹਾਨੂੰ ਪਹਿਲਾਂ ਕਿਹਾ, ਕਿੰਨੇ ਮੁੰਡੇ, ਕਿੰਨੇ ਨੌਜਵਾਨ ਨਸ਼ਿਆਂ 'ਚ ਜਾਣ ਤੋਂ ਬਚ ਜਾਣੇ ਸੀਗੇ ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦਿਆਂ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਤਾ। ਇਹਨਾਂ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ, ਪ੍ਰਵਾਸ ਹੋਇਆ, ਲੋਕਾਂ ਦੇ ਮਨ 'ਚ ਬਹਿ ਗਿਆ ਕਿ ਯਾਰ ਨਸ਼ੇ ਬੜੇ, ਆਪਣੇ ਪੁੱਤਾਂ ਧੀਆਂ ਨੂੰ ਬਾਹਰ ਕੱਢ ਦਿਓ। ਸਾਡਾ ਪੰਜਾਬ ਵੀ ਖਾਲੀ ਕਰਾਇਆ, ਸਾਡੇ ਸ਼ਮਸ਼ਾਨ ਘਾਟ ਜਿਹੜੇ ਰੋਜ਼ ਬਲਦੇ ਸੀਗੇ। ਸੋ ਮੈਂ ਇਹ ਗੱਲ ਫਿਰ ਇੱਕ ਵਾਰ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ, ਇੱਕ ਨਾ ਇੱਕ ਦਿਨ ਸਰ ਇਨਸਾਫ ਜਿਹੜਾ ਉਹ ਮਿਲਦਾ ਹੀ ਮਿਲਦਾ ਲੋਕਾਂ ਨੂੰ। ਇੱਕ ਨਾ ਇੱਕ ਦਿਨ ਮਾਵਾਂ ਦੀਆਂ ਹਾਅ, ਮਾਵਾਂ ਜਿਹੜੀਆਂ ਰੋਂਦੀਆਂ ਸੀ, ਉਹਨਾਂ ਦੇ ਵੈਣ, ਉਹਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਦੇ ਵੈਣ ਜਿਹੜੇ ਆ, ਉਹ ਦਰਗਾਹ ਦੇ ਵਿੱਚ, ਉਹ ਉੱਤੇ, ਉਹ ਮਹਾਰਾਜ ਸੱਚੇ ਪਾਤਸ਼ਾਹ ਬੈਠਾ, ਕੋਰਟ ਕਚਹਿਰੀਆਂ ਬੈਠੀਆਂ। ਇਸ ਕਰਕੇ ਅੱਜ ਜਿਹੜਾ ਫੈਸਲਾ ਆਇਆ, ਜਿਹੜਾ ਇੰਨਾ ਕੁ ਬਚਿਆ ਅਕਾਲੀ ਦਲ ਹੈ, ਥੋੜ੍ਹਾ ਜਿਹਾ ਹੀ ਆ, ਬਹੁਤਾ ਨਹੀਂ ਗਾ, ਥੋੜ੍ਹਾ ਜਿਹਾ ਬਚਿਆ ਅਕਾਲੀ ਦਲ ਜਿਹੜਾ, ਉਹਨੂੰ ਅੱਜ ਇਹ ਬਹੁਤ ਵੱਡਾ ਝਟਕਾ ਜਿਹੜਾ ਲੱਗਾ। ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਤੇ ਕੋਈ ਧੱਕਾ ਕਰਦੀ ਹੈ। ਕਿਤੇ ਕੋਈ ਧੱਕਾ ਨਹੀਂ, ਕਿਤੇ ਕੋਈ ਧੱਕਾ ਨਹੀਂ, ਡਰਾਮਾਬਾਜ਼ੀ।
ਬੰਦੇ ਹੈ ਨਹੀਂ, ਬੰਦੇ ਖਿਲਾਰ ਲਈ ਨਹੀਂ। ਜਿੱਥੇ ਧੱਕਾ ਦੱਸੋ, ਉੱਥੇ ਇਹ ਆ ਜਾਂਦੇ ਆ। ਕੌਣ ਧੱਕਾ ਕਰਦਾ? ਕੋਈ ਨਹੀਂ ਧੱਕਾ ਕਰ ਸਕਦਾ। ਬੰਦੇ ਨਹੀਂ ਹੈਗੇ ਆ, ਉਦਾਂ ਰੌਲਾ ਪਾਈ ਜਾਂਦੇ ਆ। ਆਪਣੇ ਬੰਦੇ ਲਿਆਉਣ, ਪੇਪਰ ਦਾਖਲ ਕਰਨ।
ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈਗੀ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ, ਉਹ ਸਾਫ਼ ਕਹਿ ਰਹੇ ਕਿ ਕਾਗਜ਼ਾਤ ਰੱਦ ਕਰ ਦਿਓ।
ਸਰ, ਪਤਾ ਨਹੀਂ ਕਿਹੜੀ ਵੀਡੀਓ ਕਿੱਥੋਂ ਲੈ ਆਉਂਦੇ ਆ ਸੁਖਬੀਰ ਬਾਦਲ ਹੋਣੀ, ਜੋ ਆਪਣੇ ਰਾਜ ਚ ਕਰਦੇ ਨੇ। ਤੁਹਾਨੂੰ ਪਤਾ ਸੁਖਬੀਰ ਬਾਦਲ ਦੇ ਰਾਜ ਚ ਆ ਜਿਹੜਾ ਕੈਪਟਨ ਅਮਰਿੰਦਰ, ਜਿਹੜਾ ਕਹਿੰਦਾ ਕਿ ਇਹਦੇ ਨਾਲ ਸਮਝੌਤਾ ਕਰੋ, ਕੈਪਟਨ ਅਮਰਿੰਦਰ ਦੀ ਆਪਣੀ ਵੋਟ ਕੱਟਤੀ, ਉਹਨੂੰ ਵੋਟ ਨਹੀਂ ਪਾਉਣ ਦਿੱਤੀ ਪਟਿਆਲੇ 'ਚ। ਇਹ ਲੋਕ ਆਪ ਹੀ ਕੰਮ ਕਰਦੇ ਨੇ, ਸਾਡੇ ਤੋਂ ਉਦਾਂ ਹੀ ਦੋਸ਼ ਲਾਈ ਜਾਂਦੇ। ਜਦ ਅਸੀਂ ਤਾਂ ਕਹਿੰਦੇ ਵੋਟਾਂ ਲੋਕ ਲੜਨ, ਆਪਣੇ ਪੇਪਰ ਦਾਖਲ ਕਰਨ, ਆਰਾਮ ਨਾਲ ਇਲੈਕਸ਼ਨ ਹੋਵੇ, ਅਮਨ ਚੈਨ ਨਾਲ ਇਲੈਕਸ਼ਨ ਹੋਵੇ। ਕਿਸੇ ਨੂੰ ਇਲੈਕਸ਼ਨ ਲੜਨ ਤੋਂ ਨਾ ਪਹਿਲਾਂ ਡੱਕਿਆ, ਨਾ ਸਾਡੀ ਸਰਕਾਰ ਹੁਣ ਹੀ ਡੱਕਦੀ ਹੈ। ਹਰ ਬੰਦੇ ਨੂੰ ਡੈਮੋਕ੍ਰੇਸੀ, ਆਪਣੀ ਇਲੈਕਸ਼ਨ ਜਾ ਕੇ ਪੇਪਰ ਦਾਖਲ ਕਰੇ ਦਿਲ।
ਅੱਛਾ, ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜਾ ਬਿਕਰਮ ਮਜੀਠੀਆ ਦੇ ਪਰਚਾ ਸਿਆਸੀ ਬਦਲਾਖੋਰੀ ਹੈ, ਕਿਉਂਕਿ ਜਿਸ ਵੇਲੇ ਇਹ ਮਾਮਲਾ ਦਰਜ ਹੋਇਆ ਸੀ।
ਮੈਂ ਤੁਹਾਨੂੰ ਕਹਿਤਾ ਕਿ ਮਾਨਯੋਗ ਹਾਈ ਕੋਰਟ ਨੇ ਇਹ ਚੀਜ਼ ਜਿਹੜੀ ਉਹਨਾਂ ਦੀ ਰੱਦ ਕਰਤੀ ਕਿ ਸਿਆਸੀ ਬਦਲਾਖੋਰੀ ਸੀਗੀ। ਹਾਈ ਕੋਰਟ ਨੇ ਤਾਂ ਨਾਲ ਕਮੈਂਟ ਕੀਤੇ ਆ, ਇਹ ਜਿਹੜੇ ਸਬੂਤ ਦਿੱਤੇ ਆ ਵਿਜੀਲੈਂਸ ਨੇ, ਉਹ ਬਹੁਤ ਗੰਭੀਰ ਹੈ। ਉਹਨਾਂ ਦੇ ਨਾਲ ਕਿਹਾ ਕਿ ਸਬੂਤ ਬਹੁਤ ਗੰਭੀਰ ਹੈ। ਇਹਦਾ ਮਤਲਬ ਕਿ ਪਰਚੇ ਦੇ ਵਿੱਚ ਜੋ ਕੁਝ ਵਿਜੀਲੈਂਸ ਨੇ ਲਾਇਆ, ਉਹ ਬਿਲਕੁਲ ਦਰੁਸਤ ਹੈ। 540 ਕਰੋੜ ਦਾ ਜਿਹੜਾ ਲੈਣ ਦੇਣ ਜਿਹੜਾ ਹੋਇਆ, ਉਹ ਕੋਈ ਉਦਾਂ ਨਹੀਂ ਹੈ, ਬਿਨਾਂ ਕਿਸੇ ਗੱਲ ਤੋਂ ਨਹੀਂ ਹੈ।
ਅੱਛਾ, ਤੁਹਾਨੂੰ ਨਜ਼ਰ ਪੁਰਾਣੀਆਂ ਸਰਕਾਰਾਂ ਕਿਉਂ ਚੁੱਪ ਰਹੀਆਂ ਆਖਿਰ, ਜੇ ਇੰਨਾ ਅੱਜ ਦਾ ਇੱਕ ਦਿਨ 'ਚ ਤੇ ਹੋਇਆ ਨਹੀਂ ਜਾਂ 3 ਸਾਲਾਂ 'ਚ ਹੋਇਆ ਨਹੀਂ?
ਮੈਂ ਤਾਂ ਸਰ ਤੁਹਾਨੂੰ ਕਿਹਾ ਕਿ ਪਹਿਲੇ ਤੇ ਬਾਦਲ ਸਾਹਿਬ ਉਹਨਾਂ ਨੇ ਕੀਤਾ ਕੋਈ ਨਹੀਂ, ਰਿਸ਼ਤੇਦਾਰੀ ਸੀਗੀ। ਜਿਹੜੇ ਦੂਜੇ ਇਸ ਨਾਂ ਤੇ ਵੋਟਾਂ ਲੈ ਕੇ ਆਏ ਸੀ, ਜਿਹੜੇ ਗੁਟਕਾ ਸਾਹਿਬ ਫੜ ਕੇ ਕਹਿੰਦੇ, ਹੁਣ ਕਹਿੰਦੇ ਅਸੀਂ ਕਿਹਾ ਲੱਕ ਤੋੜ ਦਿਆਂਗੇ, ਉਹ ਲੱਕ ਹੀ ਤੋੜ ਦਿੰਦੇ। ਉਹ ਪਿਓ ਦੇ ਪੁੱਤੋ, ਤੁਹਾਡੇ ਕੋਲ ਨਾ ਲੱਤ ਟੁੱਟੀ, ਨਾ ਪੈਰ ਟੁੱਟਾ, ਨਾ ਬਾਂਹ ਟੁੱਟੀ, ਨਾ ਗੁੱਟ ਟੁੱਟਾ, ਤੁਹਾਡੇ ਕੋਲ ਕੋਈ ਟੁੱਟਾ ਹੀ ਨਹੀਂ। ਉਲਟਾ ਤੁਸੀਂ ਤਾਂ ਚਾਚੇ ਭਤੀਜੇ ਦੀ ਸਰਕਾਰ ਬਣ ਗਏ।
ਹੁਣ ਉਹ ਕਹਿੰਦੇ ਪਏ ਕਿ ਅਸੀਂ ਇਕੱਠੇ ਹੋਣਾ ਚਾਹੁੰਦੇ ਆ, ਕਿਉਂਕਿ ਉਹ ਲੱਕ ਤੋੜਨ ਵਾਲਿਆਂ ਦਾ ਹੀ ਬਿਆਨ ਆ ਜੀ, ਇਕੱਠੇ ਹੋ ਜਾਈਏ।
ਮੈਂ ਕਿਹਾ ਜੀ ਹੋ ਜਾਣ, ਕਦੇ ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਦੇ ਗਲੋਂ ਲਾਹ ਜਾਣ। ਪਹਿਲਾਂ ਹੀ ਲੋਕਾਂ ਨੇ ਲਾਹੇ ਆ, ਹੁਣ ਵੀ ਇਹ ਲਾਹ ਜਾਣਗੇ। ਮੈਂ ਤੁਹਾਨੂੰ ਪਹਿਲਾਂ ਕਿਹਾ, ਇਕੱਠੇ ਹੋਣ ਚਾਹੇ ਨਾ ਹੋਣ, ਸਭ ਸਾਫ਼ ਹੋ ਚੁੱਕਾ ਕੰਮ।
ਤੇ ਇਹ ਕੀ ਸਮਝਦੇ ਹੋ ਕਿ ਜਿਹੜੇ ਹੋਰ ਵੀ ਏਦਾਂ ਡਰੱਗ ਦਾ ਕੰਮ ਕਰਦੇ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਨੂੰ ਸੁਨੇਹਾ ਕਿ ਜੇਲ੍ਹਾਂ ਬਣੀਆਂ ਉਹਨਾਂ ਵਾਸਤੇ। ਜਿਹੜਾ ਵੀ ਬੰਦਾ ਡਰੱਗ ਦਾ ਕੰਮ ਕਰੂਗਾ, ਜਿਹੜਾ ਵੀ ਬੰਦਾ ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾਊਗਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜੂਗੀ, ਸਲਾਖਾਂ ਦੇ ਪਿੱਛੇ ਭੇਜੂਗੀ। ਉਹ ਜੇਲ੍ਹਾਂ ਇਸੇ ਕਰਕੇ ਨੇ।
ਬੈਠੋ, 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 ਬੈਠੋ।